ਤੁਸੀਂ ਦੇਖਣਾ ਤੇ ਸਹੀ, ਬਾਬਾ ਦੀਪ ਸਿੰਘ ਨੇ ਸਭ ਕੁਝ ਠੀਕ ਕਰ ਦੇਣਾ ਜੇ। ਕੁਛ ਗਲਤ ਨਹੀਂ ਜੇ ਹੋਣਾ ਤੁਹਾਡੇ ਨਾਲ, ਤੁਸੀਂ ਦੇਖਣਾ। ਇਹ ਹੁਣ ਜਦੋਂ ਸਮਾਂ ਬਦਲਣਾ ਨਾ ਬਾਬਾ ਜੀ ਨੇ, ਤਾਂ ਮੈਂ ਕਹਿੰਦਾ ਤੁਸੀਂ ਆਪ ਬਹਿ ਕੇ ਹੈਰਾਨ ਹੋ ਜਾਣਾ। ਇਹ ਦੁਨੀਆ ਤੁਹਾਨੂੰ ਛੱਡ ਸਕਦੀ ਹੈ, ਤੁਹਾਡੇ ਆਪਣੇ ਛੱਡ ਸਕਦੇ ਆ, ਤੁਹਾਡੇ ਉਹ ਰਿਸ਼ਤੇ ਵੀ ਤੁਹਾਨੂੰ ਛੱਡ ਸਕਦੇ ਜਿਨ੍ਹਾਂ ਤੇ ਤੁਹਾਨੂੰ ਮਾਣ ਹੈ। ਪਰ ਜੇ ਦਿਲ ਦੀ ਇੱਕ ਪੁਕਾਰ ਨੇ ਕਹਿ ਤਾ ਨਾ ਤੁਹਾਡੀ ਕਿ ਦਿਲਾ ਬਾਬਾ ਦੀਪ ਸਿੰਘ ਜੀ ਬੈਠੇ, ਬਾਬਾ ਦੀਪ ਸਿੰਘ ਨੇ ਸਭ ਕੁਝ ਕਰਕੇ ਹੀ ਦਿਖਾਣਾ, ਤੇ ਮੈਂ ਕਹਿੰਦਾ ਜੀ ਇੱਥੇ ਕੋਈ ਸ਼ਕਤੀ ਨਹੀਂ ਹੈਗੀ, ਕੋਈ ਸਮਾਂ ਨਹੀਂ ਹੈਗਾ, ਕੋਈ ਹਾਲਾਤ ਨਹੀਂ ਹੈਗਾ ਜਿਹੜਾ ਤੁਹਾਡੇ ਕਾਰੇ ਰੋਕ ਸਕੇ। ਬਾਬਾ ਜੀ ਨੇ ਸਾਰੇ ਕਾਰੇ ਬਹੁਤ ਸੋਹਣੇ ਕਰਾਣੇ ਆ। ਹਿੰਮਤ ਕਦੇ ਨਹੀਂ ਜੇ ਹਾਰਨੀ। ਮੈਂ ਕਹਿੰਦਾ ਕਿਸੇ ਹੋਰ ਦੇ ਅੱਗੇ ਜਾ ਕੇ ਤੁਸੀਂ ਰੋਣਾ ਨਹੀਂ ਕਦੇ। ਕਦੇ ਨਹੀਂ ਕਿਸੇ ਨੂੰ ਕਹਿਣਾ ਕਿ ਮੈਂ ਤਾਂ ਦੁਖੀ ਹਾਂ, ਮੇਰੇ ਕੰਮ ਨਹੀਂ ਬਣੇ। ਤੁਹਾਡੇ ਕੰਮ ਬੜੇ ਸੋਹਣੇ ਬਣਨੇ, ਬੜੇ ਚੰਗੇ ਬਣਨੇ ਆ। ਤੁਹਾਡੀ ਝੋਲੀ 'ਚ ਮਾਲਕ ਨੇ ਬੜੇ ਸੁੱਖ ਪਾਣੇ ਜੇ। ਤੁਸੀਂ ਟੈਨਸ਼ਨ ਲੈਣੀ ਛੱਡ ਦਿਓ ਕਿ ਮੇਰੇ ਘਰ ਰੋਟੀ ਕਿੱਦਾਂ ਆਣੀ ਹੈ। ਤੁਸੀਂ ਟੈਨਸ਼ਨ ਲੈਣੀ ਛੱਡ ਦਿਓ ਕਿ ਮੇਰੀ ਤਰੱਕੀ ਕਦੋਂ ਹੋਣੀ, ਮੇਰੇ ਇਹ ਕੰਮ ਕਦੋਂ ਹੋਣਾ, ਉਹ ਕੰਮ ਕਦੋਂ ਹੋਣਾ। ਇੱਕੋ ਹੀ ਗੱਲ ਕਹਿਣੀ ਕਿ ਸਾਰੇ ਕੰਮ ਮੇਰੇ ਬਾਬਾ ਜੀ ਨੇ ਹੀ ਕਰਾਣੇ ਆ, ਬਾਬਾ ਜੀ ਦੇ ਹੱਥੋਂ ਹੀ ਮੈਨੂੰ ਸਭ ਕੁਝ ਮਿਲਣਾ। ਰੋਜ਼ ਕਿਹਾ ਕਰੋ, ਸਵੇਰੇ ਉੱਠਣ ਤੋਂ ਪਹਿਲੇ ਇੱਕੋ ਹੀ ਗੱਲ ਕਹਿਣੀ ਆ, ਬਾਬਾ ਜੀ ਮੈਂ ਆਪਣੀ ਜ਼ਿੰਦਗੀ ਰੱਖੀ ਤੁਹਾਡੇ ਹੱਥਾਂ 'ਚ, ਮੈਂ ਕਿਸੇ ਹੋਰ ਕੋਲੋਂ ਕੁਛ ਨਹੀਂ ਜੇ ਮੰਗਣਾ। ਮੈਂ ਕਿਸੇ ਦੇ ਅੱਗੇ ਜਾ ਕੇ ਕਦੇ ਰੋਣਾ ਨਹੀਂ, ਕਦੇ ਕਿਸੇ ਨੂੰ ਆਪਣਾ ਦੁੱਖੜਾ ਨਹੀਂ ਸੁਣਾਉਣਾ। ਮੈਂ ਤੁਹਾਡੇ ਅੱਗੇ ਆ ਕੇ ਬਾਬਾ ਜੀ ਬਹਿਣਾ ਜੇ, ਮੈਂ ਤੁਹਾਡੇ ਕੋਲੋਂ ਹੀ ਸਭ ਕੁਝ ਲੈਣਾ ਜੇ। ਬਾਬਾ ਦੀਪ ਸਿੰਘ ਫਿਰ ਕਿਉਂ ਨਹੀਂ ਦੇਣਗੇ ਤੁਹਾਨੂੰ? ਅੱਖਾਂ ਬੰਦ ਕਰੋ ਇੱਕ ਵਾਰ ਤੁਸੀਂ, ਹੁਣੇ ਯਾਦ ਕਰੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਫੇਰ ਦੇਖੋ ਤੁਹਾਡਾ ਦਿਲ ਹੁਣੇ ਖੁਸ਼ ਹੁੰਦਾ ਕਿ ਨਹੀਂ ਹੁੰਦਾ। ਦਿਲ ਤੇ ਹੱਥ ਰੱਖ ਕੇ ਵੇਖੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਜੇ ਮੇਰੇ ਨਾਲ ਅੱਜ ਕੋਈ ਨਹੀਂ ਨਾ ਹੈਗਾ, ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਛੱਡਤਾ, ਮੇਰੇ ਯਾਰਾਂ ਦੋਸਤਾਂ ਦੇ ਜਿਨ੍ਹਾਂ ਤੇ ਮੈਨੂੰ ਬਹੁਤ ਭਰੋਸਾ ਸੀ, ਸਭ ਨੇ ਧੱਕੇ ਮਾਰ ਕੇ ਪਿੱਛੇ ਕਰਤਾ, ਪਰ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਹੈ। ਮੈਂ ਕਹਿੰਦਾ ਜੀ ਮਨ ਖੁਸ਼ ਹੋ ਜਾਂਦਾ ਹੈ ਜਾਣ ਕੇ ਕਿ ਸਾਡਾ ਮਾਲਕ ਸਾਡੇ ਨਾਲ ਹੈ। ਕੋਈ ਪਰਵਾਹ ਨਹੀਂ ਕਰਨੀ ਕਿਸੇ ਦੀ ਇੱਥੇ। ਇਸ ਸਮੇਂ ਦੀ ਇੰਨੀ ਸ਼ਕਤੀ ਨਹੀਂ ਹੈਗੀ ਕਿ ਤੁਹਾਡੇ ਮਾਲਕ ਤੋਂ ਵੱਡਾ ਹੋ ਜੇ। ਤੁਹਾਡਾ ਮਾਲਕ ਸਭ ਤੋਂ ਵੱਡਾ। ਉਹ ਚਾਹਵੇ ਤਾਂ ਜੀ ਇੱਕ ਪਲ ਦੇ ਵਿੱਚ ਸਭ ਕੁਝ ਠੀਕ ਕਰ ਸਕਦਾ ਵਾ। ਇਹ ਦਿਲ ਦਾ ਡਰ ਤੇ ਦਿਮਾਗ ਦੀ ਸੋਚ ਉੱਥੋਂ ਤੱਕ ਜਾਂਦੀ ਹੋਣੀ। ਇਹ ਤਾਂ ਬਹਿ ਜਾਂਦੀ ਕਿ ਕਮਰੇ ਦੇ ਵਿੱਚ ਬੰਦ ਹੋ ਗਏ ਕਿ ਸਭ ਕੁਝ ਖਤਮ ਹੋ ਗਿਆ, ਸਾਰਿਆਂ ਨੇ ਦਰਵਾਜ਼ੇ ਬੰਦ ਕਰਤੇ, ਹੁਣ ਕੁਝ ਵਧੀਆ ਹੋਣਾ ਹੀ ਨਹੀਂ ਮੇਰੇ ਨਾਲ। ਪਰ ਉਹ ਮਾਲਕ ਤਾਂ ਜੀ ਦੁਨੀਆ ਇੱਧਰ ਦੀ ਉੱਧਰ ਕਰ ਸਕਦਾ ਆਪਣੇ ਬੱਚਿਆਂ ਲਈ। ਤੁਸੀਂ ਤਾਂ ਇੱਕ ਕਮਰੇ ਦੀ ਸੋਚ ਲੈ ਕੇ ਬੈਠੇ ਹੋ ਕਿ ਸਭ ਕੁਝ ਬੰਦ ਹੋ ਗਿਆ ਇੱਥੇ, ਮੈਂ ਫਸ ਗਿਆ ਅੰਦਰ ਹੀ। ਜਦੋਂ ਮਾਲਕ ਨੇ ਕਿਰਪਾ ਕਰਨੀ, ਉਹਨੇ ਬਾਂਹ ਫੜ ਕੇ ਤੁਹਾਨੂੰ ਉਸ ਕਮਰੇ 'ਚੋਂ ਸਿੱਧਾ ਖੁਸ਼ੀਆਂ ਦੇ ਵੱਲ ਲੈ ਜਾਣਾ, ਸੁੱਖਾਂ ਦੇ ਵੱਲ ਲੈ ਜਾਣਾ ਕਿ ਪੁੱਤਰਾ ਬੜਾ ਔਖਾ ਸਮਾਂ ਵੇਖ ਲਿਆ, ਬੜੇ ਔਖੇ ਹਾਲਾਤ ਵੇਖ ਲਏ, ਜਾ ਹੁਣ ਸੁੱਖ ਭੋਗ। ਮਾਲਕ ਬੜਾ ਕੁਝ ਦਿੰਦਾ ਜੀ, ਵਿਸ਼ਵਾਸ ਰੱਖਣਾ ਬਸ। ਜ਼ਿੰਦਗੀ ਦੇ ਜਿੰਨੇ ਸਾਹ ਹੈਗੇ ਆ, ਸਾਰੇ ਸਾਹ ਵਿਸ਼ਵਾਸ ਦੇ ਨਾਲ ਹੀ ਗੁਜ਼ਾਰਨੇ ਆ, ਟੈਨਸ਼ਨਾਂ ਦੇ ਨਾਲ ਨਹੀਂ, ਫਿਕਰਾਂ ਦੇ ਨਾਲ ਨਹੀਂ। ਹਰ ਸਾਹ ਦੇ ਨਾਲ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਤੇ ਇਹੋ ਹੀ ਕਹਿਣਾ ਕਿ ਮਾਲਕਾ ਮੈਨੂੰ ਤੇਰੇ ਤੇ ਭਰੋਸਾ, ਮੈਂ ਸਭ ਕੁਝ ਤੇਰੇ ਹੱਥੋਂ ਹੀ ਲੈਣਾ। ਬੜਾ ਵਧੀਆ ਹੋਏਗਾ ਜੀ, ਮੈਂ ਕਹਿੰਦਾ ਟੈਨਸ਼ਨ ਲਓ ਹੀ ਨਾ। ਸਾਰੇ ਪਿਆਰ ਨਾਲ ਲਿਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ।